ਹੈਲੋ ਹੈਲੋ ਜੀ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਤੇ ਮੈਂ ਇਸ ਵਕਤ ਕੀ ਕਰ ਰਹੀ ਹਾਂ? ਮੈਂ ਕਰ ਰਹੀ ਹਾਂ ਆਪਣੇ ਚਿਹਰੇ ਦੀ ਕਲੀਨਜਿੰਗ। ਮੈਂ ਕਿਤੇ ਬਾਹਰ ਗਈ ਸੀਗੀ, ਉੱਥੋਂ ਆਉਂਦਿਆਂ ਦਾ ਇੰਨੀ ਡਸਟ ਪੈ ਗਈ ਚਿਹਰੇ ਤੇ, ਇੰਨੀ ਗੰਦਗੀ ਹੋ ਗਈ। ਤੇ ਜਦੋਂ ਵੀ ਮੈਂ ਬਾਹਰੋਂ ਕਿਤੇ ਆਉਂਦੀ ਹਾਂ ਨਾ, ਤੇ ਮੈਂ ਜਿਹੜੀ ਕਲੀਨਜਿੰਗ ਹੈ ਕਿਸ ਚੀਜ਼ ਦੀ ਕਰਦੀ ਹਾਂ, ਪਹਿਲਾਂ ਮੈਂ ਸਟਾਰਟਿੰਗ ਕਰਤੀ ਸੀ, ਮੈਨੂੰ ਵੀਡੀਓ ਦਾ ਦਿਮਾਗ 'ਚੋਂ ਨਿਕਲ ਗਿਆ। ਫਿਰ ਮੇਰੇ ਅਚਾਨਕ ਦਿਮਾਗ 'ਚ ਆਈ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਬਣਦਾ ਹੈ। ਫਿਰ ਮੈਂ ਵੀਡੀਓ ਬਣਾਉਣ ਲੱਗ ਗਈ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਮੈਂ ਨਾ ਦੁੱਧ ਲਿਆ ਕੱਚਾ, ਕੱਚੇ ਦੁੱਧ ਵਿੱਚ 2 ਪਿੰਚ, 2 ਚੁਟਕੀ ਹਲਦੀ ਮਿਕਸ ਕਰਕੇ ਤੇ ਪਹਿਲਾਂ ਮੈਂ ਜਿਹੜਾ ਚਿਹਰਾ ਸੀਗਾ ਨਾ, ਰੋਜ਼ ਵਾਟਰ ਦਾ ਸਪਰੇਅ ਕੀਤਾ। ਰੋਜ਼ ਵਾਟਰ ਦਾ ਸਪਰੇਅ ਕਰਕੇ ਇਸ ਤਰੀਕਾ ਦੇ ਮਤਲਬ ਕਿ ਹੈਗੇ ਨੇ ਮੇਰੇ ਕੋਲ ਕੋਟਨ ਪੈਡ। ਇਹ ਕੋਟਨ ਪੈਡ ਤੁਹਾਨੂੰ ਆਨਲਾਈਨ ਮਿਲ ਜਾਂਦੇ, ਬਹੁਤ ਸੌਫਟ ਹੁੰਦੇ ਆ। ਇਹਦੇ ਨਾਲ ਮੈਂ ਆਪਣਾ ਚਿਹਰਾ ਸਾਰਾ ਹੀ ਕਲੀਨ ਕਰ ਲਿਆ, ਸਾਰੀ ਮਤਲਬ ਕਿ ਗੰਦਗੀ ਉਤਾਰਤੀ, ਲਿਪਸਟਿਕ ਵਗੈਰਾ ਸਾਰੀ ਹੀ ਉਤਰ ਗਈ ਇਹਦੇ ਨਾਲ, ਠੀਕ ਹੈ। ਚਿਹਰਾ ਬਿਲਕੁਲ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਮੈਂ ਕੀਤਾ, ਮੈਂ ਲੱਗ ਗਈ ਇਹ ਵਾਲੇ ਕੋਟਨ ਪੈਡ ਜਿਹੜਾ ਮੈਂ ਡਿਪ ਕਰਕੇ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਪਹਿਲਾਂ ਸਾਰੇ ਚਿਹਰੇ ਤੇ ਮੈਂ ਲਗਾ ਲੈਣਾ ਹੈ, ਠੀਕ ਹੈ। ਸਾਰੇ ਚਿਹਰੇ ਤੇ ਲਗਾ ਕੇ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਕਰਨੀ ਇਹਦੀ ਸਫਾਈ। ਇਹਦੇ ਨਾਲ ਸਾਰੀ ਗੰਦਗੀ ਬਾਹਰ ਨਿਕਲ ਜੂਗੀ ਸਾਰੀ ਹੀ। ਇਹ ਕੀ ਹੁੰਦਾ, ਜਦੋਂ ਆਪਾਂ ਕਿਤੋਂ ਬਾਹਰੋਂ ਆਉਂਦੇ ਆ ਨਾ, ਜਦੋਂ ਮਿੱਟੀ ਘੱਟਾ ਪੈ ਜਾਂਦਾ ਹੈ ਨਾ, ਤੇ ਆਉਂਦੇ ਜਦੋਂ ਆਪਾਂ ਇੱਕਦਮ ਫੇਸ ਨੂੰ ਵਾਸ਼ ਕਰ ਲੈਂਦੇ ਆ ਜਾਂ ਸਾਬਣ ਨਾਲ ਜਾਂ ਕਿਸੇ ਵੀ ਫੇਸ ਵਾਸ਼ ਨਾਲ, ਤੇ ਸਕਿਨ ਜਿਹੜੀ ਖਿੱਚੀ ਖਿੱਚੀ ਨਜ਼ਰ ਆਉਣ ਲੱਗ ਜਾਂਦੀ ਹੈ ਤੇ ਬਹੁਤ ਮਤਲਬ ਕਿ ਇੱਦਾਂ ਲੱਗਦੀ ਹੈ ਅਕੜੀ ਅਕੜੀ ਜਿਹੀ। ਉਸ ਤਰ੍ਹਾਂ ਕਦੀ ਵੀ ਤੁਹਾਨੂੰ ਆਉਂਦਿਆਂ ਕਦੀ ਵੀ ਤੁਹਾਨੂੰ ਫੇਸ ਵਾਸ਼ ਨਾਲ ਚਿਹਰਾ ਨਹੀਂ ਸਾਫ਼ ਕਰਨਾ ਚਾਹੀਦਾ, ਕਦੀ ਵੀ ਸਾਬਣ ਨਾਲ ਨਹੀਂ ਕਰਨਾ ਚਾਹੀਦਾ। ਤੁਹਾਨੂੰ ਇਸ ਤਰੀਕੇ ਨਾਲ ਪਹਿਲਾਂ ਤੁਸੀਂ ਗੁਲਾਬ ਜਲ ਲੈ ਲਓ, ਗੁਲਾਬ ਜਲ ਦਾ ਸਪਰੇਅ ਕਰੋ ਆਪਣੇ ਫੇਸ 'ਤੇ। ਸਪਰੇਅ ਕਰਨ ਤੋਂ ਬਾਅਦ ਤੁਸੀਂ ਕੋਈ ਵੀ ਕੋਟਨ ਲੈ ਲਓ, ਚਾਹੇ ਰੁਮਾਲ ਲੈ ਲਓ, ਉਹਨੂੰ ਚੰਗੀ ਤਰ੍ਹਾਂ ਆਪਣੇ ਚਿਹਰੇ ਦੀ ਜਿਹੜੀ ਜਿੰਨੀ ਵੀ ਡਸਟ ਹੈ ਨਾ, ਉਹ ਕੱਢ ਲਓ। ਮੇਰੇ ਚਿਹਰੇ ਤੋਂ ਡਸਟ ਮੈਂ ਇੰਨੀ ਕੱਢੀ, ਬਹੁਤ ਗੰਦੀ ਹੋਇਆ ਪਿਆ ਸੀ ਚਿਹਰਾ। ਤੇ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਦੁੱਧ ਲੈਣਾ, ਦੁੱਧ ਵਿੱਚ ਥੋੜ੍ਹੀ ਜਿਹੀ ਹਲਦੀ ਜ਼ਰੂਰ ਪਾਉਣੀ ਹੈ ਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਦੀ ਕਲੀਨਜਿੰਗ ਕਰਨੀ, ਸਾਰੀ ਗੰਦਗੀ ਡਸਟ ਜਿਹੜੀ ਹੈ ਨਾ ਸਾਰੀ ਹੀ ਨਿਕਲ ਜੂਗੀ। ਆਹ ਦੇਖੋ, ਸਾਰੀ ਡਸਟ ਨਿਕਲ ਗਈ ਆ, ਸਾਰਾ ਸਾਫ਼ ਹੋ ਗਿਆ ਚਿਹਰਾ, ਨਹੀਂ ਤਾਂ ਬਹੁਤ ਗੰਦਾ ਜਿਹਾ ਲੱਗ ਰਿਹਾ ਸੀਗਾ। ਤੇ ਇਹ ਵਾਲੀਆਂ ਛੋਟੀ ਛੋਟੀ ਚੀਜ਼ਾਂ ਨੇ ਨਾ, ਤਾਂ ਜ਼ਰੂਰ ਮਤਲਬ ਕਿ ਆਪਣੀ ਜ਼ਿੰਦਗੀ ਵਿੱਚ ਇਹਨਾਂ ਦਾ ਮਹੱਤਵ ਹੁੰਦਾ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਦੇ ਰਿਹਾ ਕਰੋ ਇਹ ਚੀਜ਼ਾਂ ਨੂੰ। ਲਓ ਜੀ, ਅਗਰ ਚਿਹਰੇ 'ਤੇ ਡਸਟ ਰਹੇਗੀ, ਗੰਦਗੀ ਰਹਿ ਗਈ, ਉਹ ਛੋਟੇ ਛੋਟੇ ਫਿਰ ਚਟਾਕ ਬਣਨੇ ਸ਼ੁਰੂ ਹੋ ਜਾਂਦੇ ਨੇ, ਪਿਗਮੈਂਟੇਸ਼ਨ ਦਾ ਰੂਪ ਧਾਰ ਲੈਂਦੇ ਨੇ, ਛਾਈਆਂ ਦਾ ਰੂਪ ਧਾਰ ਲੈਂਦੇ ਨੇ, ਮਤਲਬ ਕਿ ਸਕਿਨ 'ਤੇ ਖੁਸ਼ਕੀ, ਰੈਸ਼ਿਸ਼ ਸਾਰਾ ਕੁਛ ਹੋਣ ਲੱਗ ਜਾਂਦਾ ਹੈ। ਤੇ ਮੈਂ ਕਲੀਨਜਿੰਗ ਕਰ ਲਈ। ਹੁਣ ਮੈਂ ਕੀ ਕਰਨਾ ਹੈ, ਮੈਂ ਲਿਖੋ ਅੱਧਾ ਟਮਾਟਰ ਲਿਆ ਹੈ, ਟਮਾਟਰ, ਔਰ ਇਹ ਹੈਗੀ ਹੈ ਚੀਨੀ। ਚੀਨੀ ਜਿਹੜੀ ਹੈ ਨਾ, ਤੁਸੀਂ ਬੂਰਾ ਖੰਡ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਲਿਆ ਕੇ ਰੱਖ ਸਕਦੇ ਹੋ ਤੇ ਤੁਸੀਂ ਥੋੜ੍ਹੀ ਜਿਹੀ ਚੀਨੀ ਆਪਣੇ ਘਰੇ ਮਿਕਸੀ ਵਿੱਚ ਵੀ ਪੀਸ ਕੇ ਰੱਖ ਸਕਦੇ ਹੋ, ਠੀਕ ਹੈ। ਇਹ ਮੈਂ ਪੀਸ ਕੇ ਰੱਖੀ ਹੋਈ ਹੈ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ, ਇਹ ਦੇਖੋ, ਚੰਗੀ ਤਰ੍ਹਾਂ ਮੈਨੂੰ ਟਮਾਟਰ ਨੂੰ ਚੀਨੀ ਦੇ ਨਾਲ ਲਪੇਟ ਦਿੱਤਾ। ਇਹ ਦੇਖੋ, ਹੁਣ ਆਪਾਂ ਇਹਦੀ ਕੀ ਕਰਨੀ ਹੈ? ਸਕਰਬਿੰਗ। ਸਕਰਬ ਕਰਨਾ ਹੈ ਤਾਂ ਕਿ ਜੋ ਵੀ ਡਸਟ, ਜੋ ਵੀ ਗੰਦਗੀ ਆਪਣੀ ਰਹਿ ਗਈ ਹੈ, ਉਹ ਵੀ ਨਿਕਲ ਜਾਏ ਤੇ ਚਿਹਰਾ ਇੱਕਦਮ ਕਲੀਨ ਹੋ ਜਾਏ ਤੇ ਸੋਹਣਾ ਹੋ ਜਾਏ, ਸੌਫਟ ਹੋ ਜਾਏ। ਤੇ ਇਸ ਤਰੀਕੇ ਨਾਲ ਤੁਸੀਂ ਟਮਾਟਰ ਨੂੰ ਹੌਲੀ ਹੌਲੀ ਹਲਕੇ ਨਾਲ, ਜ਼ਿਆਦਾ ਮਤਲਬ ਕਿ ਤੇਜ਼ ਦਬਾਅ ਨਹੀਂ ਪਾਉਣਾ ਹੈਗਾ, ਹਲਕੇ ਹਲਕੇ ਹੱਥਾਂ ਨਾਲ ਤੁਸੀਂ ਸਕਰਬਿੰਗ ਕਰਨੀ, ਕਿਉਂਕਿ ਜਿਹੜੀ ਚੀਨੀ ਹੈ ਵੀ ਉਹ ਕਿਤੇ ਤੁਹਾਡੇ ਚਿਹਰੇ ਤੇ ਉਹ ਨਾ ਹੋ ਜਾਏ, ਖਰਾਂਚ ਨਾ ਪੈ ਜਾਵੇ। ਇਸ ਕਰਕੇ ਚੀਨੀ ਬਹੁਤ ਵਧੀਆ ਹੁੰਦੀ ਹੈ। ਚੀਨੀ ਜਿਹੜੀ ਹੁੰਦੀ ਹੈ ਨਾ, ਆਪਣੇ ਫੇਸ ਲਈ ਵਰਦਾਨ ਹੁੰਦੀ ਹੈ। ਇਹਦੇ ਨਾਲ ਬਿਲਕੁਲ ਚਿਹਰਾ ਇੰਨਾ ਨਿਖਰ ਜਾਂਦਾ, ਇੰਨਾ ਕਲੀਨ ਹੋ ਜਾਂਦਾ ਚਿਹਰਾ, ਜਿੰਨੀ ਵੀ ਡਸਟ ਹੁੰਦੀ, ਜਿੰਨੀ ਗੰਦਗੀ ਹੁੰਦੀ, ਸਾਰੀ ਹੀ ਸਾਫ਼ ਕਰ ਦਿੰਦਾ ਹੈ ਤੇ ਚਿਹਰਾ ਵੀ ਇੱਕਦਮ ਨਿਖਰ ਜਾਂਦਾ। ਹੋਰ ਫਿਰ ਬਾਅਦ ਵਿੱਚ ਤੁਹਾਨੂੰ ਕੋਈ ਸਾਬਣ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਫੇਸ ਵਾਸ਼ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਵੀ ਕਿਸੇ ਚੀਜ਼ ਦੀ। ਅੱਜ ਤੁਹਾਡੇ ਨਾਲ ਸੱਚ ਅੱਜ ਮੈਂ ਇੱਕ ਫੇਸ ਵਾਸ਼ ਜਿਹੜਾ ਹੈ ਨਾ, ਉਹ ਘਰੇ ਹੀ ਬਣਾਉਣਾ ਤੁਹਾਨੂੰ ਦੱਸਣਾ ਹੈ। ਉਹ ਮੈਂ ਦੱਸਾਂਗੀ ਜਿਹੜੀ 2:30 ਵਜੇ ਮੇਰੀ ਵੀਡੀਓ ਆਏਗੀ ਨਾ, ਉਹਦੇ ਵਿੱਚ ਬਹੁਤ ਵਧੀਆ ਫੇਸ ਵਾਸ਼ ਹੋਊਗਾ। ਕਿਸ ਤਰੀਕੇ ਨਾਲ ਆਪਾਂ ਨੈਚੁਰਲ ਤਰੀਕੇ ਨਾਲ ਘਰੇ ਹੀ ਹੋਮਮੇਡ ਬਣਾਉਣਾ ਹੈ। ਚਿਹਰਾ ਵੀ ਤੁਹਾਡਾ ਬਿਲਕੁਲ ਕੋਰੀਅਨ ਗਲਾਸਿਸ ਵਰਗਾ ਹੋ ਜਾਏਗਾ। ਇਹਨੂੰ ਵੀ ਲਗਾ ਕੇ ਜਦੋਂ ਇਸ ਤਰੀਕੇ ਨਾਲ ਤੁਸੀਂ ਆਪਣਾ ਚਿਹਰਾ ਦੁੱਧ ਨਾਲ ਸਾਫ਼ ਕਰਕੇ ਇਸ ਤਰੀਕੇ ਨਾਲ ਤੁਸੀਂ ਇਹਦੀ ਸਕਰਬਿੰਗ ਕਰੋਗੇ ਤੇ ਚਿਹਰਾ ਜਿਹੜਾ ਤੁਹਾਡਾ ਜਿਵੇਂ ਕੋਰੀਅਨ ਸਕਿਨ ਹੁੰਦੀ ਹੈ ਨਾ, ਗਲਾਸਿਸ ਸਕਿਨ, ਜਿੱਦਾਂ ਆਪਾਂ ਦੂਸਰਿਆਂ ਨੂੰ ਦੇਖ ਕੇ ਕਹਿੰਦੇ ਕਿੰਨੀ ਸੋਹਣੀ ਸਕਿਨ ਚਮਕਦੀ ਪਈ ਇੱਦਾਂ, ਉੱਦਾਂ ਨੇ ਕੀ ਲਗਾਇਆ, ਕੁਛ ਨਹੀਂ ਲਗਾਇਆ ਹੁੰਦਾ। ਇਸ ਤਰੀਕੇ ਨਾਲ ਉਹ ਆਪਣਾ ਚਿਹਰੇ ਦਾ ਧਿਆਨ ਰੱਖਦੇ ਨੇ। ਤੇ ਤੁਸੀਂ ਆਪਣੇ ਲਿਪਸ ਤੇ ਵੀ ਕਰ ਸਕਦੇ ਹੋ, ਕਿਉਂਕਿ ਲਿਪਸ ਵੀ ਕਾਲੇ ਅੱਛੇ ਨਹੀਂ ਲੱਗਦੇ ਹੈਗੇ। ਲਿਪਸ ਦੀ ਵੀ ਚੰਗੀ ਤਰ੍ਹਾਂ ਆਪਣੀ ਸਕਰਬਿੰਗ ਕਰਨੀ ਚਾਹੀਦੀ ਤੁਹਾਨੂੰ, ਕਿਉਂਕਿ ਚੀਨੀ ਦਾ ਸਕਰਬ ਜਿਹੜਾ ਹੁੰਦਾ ਲਿਪਸ ਵਾਸਤੇ ਵੀ ਬਹੁਤ ਵਧੀਆ ਹੁੰਦਾ। ਜਦੋਂ ਤੁਸੀਂ ਲਿਪਸ ਦਾ ਕਰਨਾ ਹੋਵੇ ਨਾ, ਮਤਲਬ ਇਕੱਲੇ ਦਾ, ਤੁਸੀਂ ਥੋੜ੍ਹਾ ਜਿਹਾ ਵਿੱਚ ਨਿੰਬੂ, ਥੋੜ੍ਹਾ ਜਿਹਾ ਹਨੀ, ਥੋੜ੍ਹੀ ਜਿਹੀ ਚੀਨੀ, ਇਹ ਮਿਲਾ ਕੇ ਤੇ ਤੁਸੀਂ ਆਪਣੇ ਹੋਠਾਂ ਤੇ ਮਤਲਬ ਕਿ ਸਕਰਬਿੰਗ ਕਰ ਸਕਦੇ ਹੋ, ਠੀਕ ਹੈ। ਜੇ ਤੇ ਜ਼ਿਆਦਾ ਕਾਲੇ ਨੇ ਉਹ ਵੀ ਕਰ ਸਕਦਾ, ਥੋੜ੍ਹਾ ਜਿਹਾ ਹਲਦੀ ਦੇ ਵਿੱਚ ਮਾੜਾ ਜਿਹਾ ਦੁੱਧ ਨੂੰ ਉਹ ਕਰਕੇ ਮਿਕਸ, ਤੇ ਇਹ ਲੂਣ ਪਾ ਲਓ ਵਿੱਚ, ਲੂਣ ਪਾ ਕੇ ਉਹਦੇ ਨਾਲ ਕਰੋ। ਲਓ ਜੀ, ਮੇਰੀ ਹੋ ਗਈ 2 ਮਿੰਟ ਲਈ ਮੈਂ ਕੀਤੀ ਹੈ ਸਕਰਬਿੰਗ ਤੇ ਚਿਹਰਾ ਹੋ ਗਿਆ ਬਿਲਕੁਲ ਸਾਫ਼। ਹੁਣ ਮੈਂ ਵਾਸ਼ ਕਰਦੀ ਹਾਂ। ਤਾਂ ਦੇਖੋ, ਇਹ ਮੈਂ ਰੱਖ ਲੂੰਗੀ, ਇੱਕ ਰੈਮਡੀ ਤੁਹਾਨੂੰ ਫੇਸ ਪੈਕ ਦੱਸਾਂਗੀ ਬਣਾਉਣਾ, ਉਹਦੇ ਵਿੱਚ ਪਾਵਾਂਗੀ ਫਿਰ ਮੈਂ। ਆ ਦੇਖੋ, ਇਸ ਤਰੀਕੇ ਨਾਲ ਕਰ ਲੈਣਾ ਸਾਫ਼। ਫਿਰ ਮੈਂ ਸਿੰਪਲ ਪਾਣੀ ਨਾਲ ਇਹਨੂੰ ਵਾਸ਼ ਕਰ ਲੈਣਾ। ਲਓ ਜੀ, ਬਿਲਕੁਲ ਕਲੀਨ ਹੋ ਗਿਆ ਚਿਹਰਾ। ਸਿਰਫ 2 ਬੂੰਦਾਂ ਦੁੱਧ ਦੀਆਂ ਤੇ 2 ਚੁਟਕੀ ਪਿੰਚ ਇੱਕ ਹਲਦੀ ਦਾ ਮਿਕਸ ਕਰਕੇ ਇਸ ਤਰੀਕੇ ਨਾਲ ਤੁਸੀਂ ਆਪਣੇ ਸਫਾਈ ਕਰ ਸਕਦੇ ਹੋ।
ਲਓ ਜੀ, ਬਿਲਕੁਲ ਸਾਫ਼ ਹੋ ਗਿਆ। ਹੁਣ ਇਹਨੂੰ ਮੈਂ ਸਿੰਪਲ ਪਾਣੀ ਨਾਲ ਵਾਸ਼ ਕਰਾਂਗੀ ਤੇ ਉਸ ਤੋਂ ਬਾਅਦ ਫਿਰ ਮੈਂ ਨਾ ਇੱਕ ਮੋਇਸਚਰਾਈਜ਼ਰ ਲਗਾ ਲਾਂਗੀ। ਮੋਇਸਚਰਾਈਜ਼ਰ ਤੁਸੀਂ ਕੀ ਕਰਦੇ ਹੋ, ਐਲੋਵੀਰਾ ਵੀ ਲਗਾ ਸਕਦੇ ਹੋ, ਅਗਰ ਤੁਹਾਡੇ ਕੋਲ ਸੋਹਣੀ ਜਿਹੀ ਮੋਇਸਚਰਾਈਜ਼ਰ ਕਰੀਮ ਹੈਗੀ ਉਹ ਲਗਾ ਸਕਦੇ ਹੋ ਤੇ ਉਹਦੇ ਨਾਲ ਵੀ ਚਿਹਰਾ ਬਿਲਕੁਲ ਐਨ ਸਾਫ਼ ਹੋ ਜਾਏਗਾ। ਚਾਹੇ ਤੁਸੀਂ ਕੋਕੋਨਟ ਆਇਲ ਦੀ ਜਿਹੜੀ ਘਰੇ ਕਰੀਮਾਂ ਮੈਂ ਕਾਫੀ ਦੱਸੀਆਂ ਹੋਈਆਂ ਨੇ, ਜੇ ਕਿਸੇ ਨੇ ਬਣਾ ਕੇ ਰੱਖੀ ਹੋਈ ਹੈ ਤੇ ਉਹ ਲਗਾ ਸਕਦਾ ਹੈ। ਤੇ ਅੱਜ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਵੀ ਸ਼ੇਅਰ ਕਰਾਂਗੀ ਕਿ ਵਿੰਟਰ ਕਰੀਮ ਕਿਵੇਂ ਆਪਾਂ ਘਰੇ ਬਣਾ ਕੇ ਰਾਤ ਨੂੰ ਆਪਾਂ ਚਿਹਰੇ ਤੇ ਲਗਾਉਣੀ ਹੈ ਤੇ ਕਿਸ ਤਰੀਕੇ ਨਾਲ ਆਪਾਂ ਚਿਹਰਾ ਕਲੀਨ ਕਰ ਸਕਦੇ ਹਾਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇਗੀ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਆਪਾਂ ਮਿਲਦੇ ਹਾਂ ਇੱਕ ਨਈ ਵੀਡੀਓ ਵਿੱਚ। ਹੁਣ ਮੈਂ ਫੇਸ ਨੂੰ ਕਰਦੀ ਹਾਂ ਵਾਸ਼, ਕਿਉਂਕਿ ਜਿਹੜੀ ਚੀਨੀ ਹੁੰਦੀ ਥੋੜ੍ਹੀ ਚਿਪ ਚਿਪ ਕਰਨ ਲੱਗ ਪੈਂਦੀ ਚਿਹਰੇ ਤੇ, ਪਰ ਚਿਹਰਾ ਬਿਲਕੁਲ ਨਿਖਾਰ ਦਿੰਦੀ, ਇੱਕਦਮ ਸ਼ੀਸ਼ੇ ਵਾਂਗੂ ਲਿਸ਼ਕ ਜਾਂਦਾ ਚਿਹਰਾ। ਹੁਣ ਮੈਂ ਵਾਸ਼ ਕਰਾਂਗੀ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਵਿੱਚ। ਵੀਡੀਓ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਹੋਮਮੇਡ ਰੈਮਡੀਆਂ ਤੁਹਾਡੇ ਨਾਲ ਮਤਲਬ ਕਿ ਸ਼ੇਅਰ ਕਰਦੇ ਰਵਾਂਗੇ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੋ ਵੀ ਮੈਂ ਘਰੇ ਕਰਦੀ ਹਾਂ, ਦੇਖੋ ਮੈਂ ਪਹਿਲਾਂ ਸਟਾਰਟਿੰਗ ਕਰਤੀ ਸਟਾਰਟ, ਪਹਿਲਾਂ ਮੈਂ ਜਦੋਂ ਆਪਣਾ ਫੇਸ ਵਾਸ਼ ਕੀਤਾ ਉਸ ਟਾਈਮ ਮੈਂ ਵੀਡੀਓ ਸਟਾਰਟ ਕਰ ਦਿੱਤੀ ਸੀ। ਫਿਰ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਨਹੀਂ, ਤੁਹਾਡੇ ਨਾਲ ਸ਼ੇਅਰ ਕਰਨਾ ਬਣਦਾ ਹੈ, ਕਿਉਂਕਿ ਮੇਰੇ ਵਰਗੀਆਂ ਸਾਰੀਆਂ ਭੈਣਾਂ ਹੀ ਨੇ ਜਿਹੜੀਆਂ ਬਾਹਰ ਅੰਦਰ ਜਾਣਾ ਪੈਂਦਾ ਹੀ ਹੈ ਤੇ ਫਿਰ ਆਪਣਾ ਜਿਹੜਾ ਚਿਹਰਾ ਡਸਟ ਡਸਟ ਹੋ ਜਾਂਦਾ, ਇੱਕਦਮ ਗੰਦਾ ਜਿਹਾ ਲੱਗਣ ਲੱਗ ਜਾਂਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਚਿਹਰੇ ਦੀ ਸਫਾਈ ਕਰ ਸਕਦੇ ਹੋ। ਫਿਰ ਮਿਲਦੇ ਹਾਂ ਜੀ ਨਈ ਵੀਡੀਓ ਨਾਲ। Bye bye.